Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਇਹ ਬੀਤੀ ਰਾਤ ਹਲਕਾ ਦਸੂਹਾ ਦਾ ਕਸਬਾ ਦਾਤਾਰਪੁਰ ਦੇ ਵਿੱਚ ਇਹ ਚੋਰਾਂ ਨੇ ਇੱਕ ਮੰਦਰ ਨੂੰ ਨਿਸ਼ਾਨਾ ਬਣਾਇਆ ਹੈ। ਦੱਸ ਦਈਏ, ਮੰਦਰ ਗਰਿੱਲਾਂ ਟੱਪ ਕੇ ਅੰਦਰ ਇਹ ਦਾਖਲ ਹੋਏ ਸੀ। ਚੋਰਾਂ ਵੱਲੋਂ ਗੱਲਾ ਤੋੜ ਕੇ ਇਹ ਗੱਲੇ ਦੇ ਵਿੱਚੋਂ ਪੈਸੇ ਤੇ ਇੱਕ ਕਲਸ ਤੇ ਇੱਕ ਪੱਖਾ ਇਹ ਚੋਰ ਲੈ ਕੇ ਫਰਾਰ ਹੋ ਗਏ ਹਨ। ਨਾਲ ਹੀ ਇੱਕ ਉੱਥੇ ਇਹ ਟੈਂਪੂ ਖੜਾ ਸੀ ਅਤੇ ਦੱਸ ਦਈਏ, ਟੈਂਪੂ ਦੇ ਵਿੱਚੋਂ ਇਹ ਚੋਰ ਟੈਂਪੂ ਦੀ ਬੈਟਰੀ ਲੈ ਕੇ ਇਹ ਫਰਾਰ ਹੋ ਗਏ ਹਨ। ਇਹ ਮੌਕੇ ਤੇ ਪਹੁੰਚੀ ਇਹ ਪੁਲਿਸ ਵੱਲੋਂ ਇਹ ਜਾਂਚ ਪੜਤਾਲ ਇਹ ਕੀਤੀ ਜਾ ਰਹੀ ਹੈ। ਬਾਕੀ ਤੁਸੀਂ ਵੀ ਦੇਖੋ Punjab Nation News ਤੋਂ ਜਸਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਸਰਪੰਚ ਸਾਹਿਬ, ਬੀਤੀ ਰਾਤ ਮੰਦਿਰ 'ਚ ਚੋਰੀ ਹੋਈ ਹੈ, ਕੀ ਮਾਮਲਾ ਹੈ?
ਸਾਡੇ ਦਾਤਾਰਪੁਰ ਸੈਂਟਰ ਬੈਂਕ ਦੇ ਨੇੜੇ ਵਾਰਡ ਨੰਬਰ 8 ਪੰਚਾਇਤ ਮੈਂਬਰ ਕਿੰਨੀ ਸ਼ਾਰਦਾ ਜੀ ਦੇ ਘਰ ਦੇ ਪਾਸ, ਪੱਤਰਕਾਰ ਸ਼ਮੇਸ਼ ਗੁੱਲੂ ਦਾ ਵੀ ਘਰ ਨਾਲ ਹੀ ਹੈ, ਸੈਂਟਰ ਬੈਂਕ ਵੀ ਨਾਲ ਹੀ ਹੈ, ਸ਼ਿਵ ਮੰਦਿਰ ਭੋਲੇ ਸ਼ੰਕਰ ਜੀ ਦਾ ਮੰਦਿਰ ਹੈ, ਜਿੱਥੇ ਰਾਤ ਚੋਰਾਂ ਨੇ ਇੱਥੇ ਗ੍ਰਿਲ ਤੋੜ ਕੇ ਉੱਪਰ ਗ੍ਰਿਲ ਦੇ ਉੱਤੋਂ ਚੜ੍ਹ ਕੇ ਤੇ ਜਿਹੜੀ ਚੋਰੀ ਨੂੰ ਇਹ ਅੰਜਾਮ ਦਿੱਤਾ ਹੈ। ਇਹ ਚੋਰੀ ਸ਼ਿਵ ਮੰਦਿਰ ਜੀ ਦੀ ਜੋ ਉੱਪਰ ਕਲਸ਼ ਰੱਖਿਆ ਹੁੰਦਾ, ਉਹਨੂੰ ਵੀ ਚੱਕ ਕੇ ਲੈ ਗਏ ਨੇ। ਜਿਹੜਾ ਉੱਤੇ ਗੱਲਾ ਹੈਗਾ, ਉਹਨੂੰ ਵੀ ਤੋੜ ਕੇ ਲੈ ਗਏ ਨੇ। ਇੱਥੇ ਸਟੈਂਡ ਸੀਗਾ, ਉਹਦਾ ਸਟੈਂਡ ਸਮੇਤ ਹੀ ਲੈ ਗਏ ਤੇ ਨਾਲ ਉੱਪਰ ਇੱਕ ਪੱਖਾ ਲਗਾਇਆ ਸੀਗਾ ਜੀ ਭੋਲੇ ਸ਼ੰਕਰ ਦੇ ਲਈ, ਉਹ ਪੱਖਾ ਵੀ ਖੋਲ ਕੇ ਨਾਲ ਲੈ ਗਏ ਨੇ। ਲਾਗੇ ਇੱਕ ਸਾਡੇ ਵਿਪਨ ਭਾਜੀ ਨੇ ਅਖਬਾਰਾਂ ਵਾਲੇ, ਉਹਨਾਂ ਦਾ ਟੈਂਪੂ ਆਟੋ ਖੜਾ ਹਾਥੀ, ਉਹਦਾ ਬੈਟਰਾ ਖੋਲ ਕੇ ਵੀ ਨਾਲ ਲੈ ਗਏ। ਇਹ ਜਿਹੜੀਆਂ ਚੋਰੀਆਂ ਨੇ, ਇਹ ਸਵਾਲੀਆ ਨਿਸ਼ਾਨ ਖੜਾ ਹੁੰਦਾ ਇਹਦੇ ਨਾਲ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਇਹਨਾਂ ਨੂੰ ਟਰੇਸ ਕੀਤਾ ਜਾਏ ਔਰ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਗੱਲਾ ਵੀ ਤੋੜਿਆ, ਕਿੰਨਾ ਕੁ ਲੱਗਦਾ ਨੁਕਸਾਨ ਗੱਲੇ ਦੇ ਪੈਸੇ ਕਿੰਨੇ ਕੁ?
ਇਹ ਤੇ ਇਹਨਾਂ ਨੂੰ ਪਤਾ ਹੋਣਾ ਚਾਬੀ, ਕਿਉਂਕਿ 2 ਮਹੀਨੇ ਤੋਂ ਇਹਨਾਂ ਨੇ ਕਹਿੰਦੇ ਅਸੀਂ ਖੋਲਿਆ ਨਹੀਂ ਹੈਗਾ, ਪਰ ਜਿਹੜਾ ਇਹਦਾ ਗੇਟ, ਮੇਨ ਗੇਟ ਹੈ, ਮੇਨ ਗੇਟ ਨੂੰ ਤਾਂ ਤਾਲਾ ਲੱਗਿਆ ਹੋਇਆ ਸੀਗਾ, ਪਰ ਉੱਪਰੋਂ ਟੱਪ ਕੇ ਉੱਪਰੋਂ ਗ੍ਰਿਲ ਦੇ ਉੱਪਰੋਂ ਸੂਆ ਜਿਹਾ ਤੋੜ ਕੇ ਤਾਂ ਫਿਰ ਅੱਗੇ ਜਿਹੜਾ ਇਹ ਚੋਰੀ ਨੂੰ ਅੰਜਾਮ ਦਿੱਤਾ ਗਿਆ।
ਇਹ ਕਿੰਨੇ ਵਜੇ ਲੱਗਿਆ ਸਵੇਰੇ ਪਤਾ ਚੋਰੀ ਹੋਈ?
ਇਹ ਸਵੇਰੇ ਜਦੋਂ ਲੋਕੀ ਤੜਕੇ ਇੱਥੇ ਆਉਂਦੇ ਆ ਸ਼ਿਵ ਮੰਦਿਰ ਮੱਥਾ ਟੇਕਣ, ਅੱਜ ਕੱਲ ਬਾਹਰ ਦਿਨ ਵਾਰ ਚੱਲੇ ਹੋਏ ਨੇ ਸ਼ਿਵਾ ਜੀ ਦੇ, ਸਵੇਰੇ 5, 5:30 ਵਜੇ ਜਦੋਂ ਆਏ ਤੇ ਤਾਲਾ ਖੋਲ ਕੇ ਅੰਦਰ ਗਏ ਤੇ ਦੇਖਿਆ ਤੇ ਅੰਦਰ ਚੋਰੀ ਹੋਈ ਸੀਗੀ।
ਹੋਰ ਕੀ ਮੰਗ ਕਰਦੇ ਹੋ?
ਅਸੀਂ ਪੁਲਿਸ ਸਟੇਸ਼ਨ ਤਲਵਾੜਾ ਨੂੰ ਵੀ ਫੋਨ ਕੀਤਾ ਸੀ, ਉਹਨਾਂ ਦੇ ਮੁਲਾਜ਼ਮ ਵੀ ਆਏ ਹੋਏ ਹੈਗੇ ਨੇ, ਉਮਾ ਭਾਜੀ ਤੇ ਓਮ ਪ੍ਰਕਾਸ਼ ਜੀ। ਹੁਣ ਉਹ ਦੇਖੋ ਕੀ ਕਰਦੇ ਆ। ਅਸੀਂ ਕਹਿੰਦੇ ਆ ਵੀ ਜਲਦੀ ਜਲਦੀ ਇਹ ਟ੍ਰੇਸ ਕੀਤਾ ਜਾਏ ਤੇ ਇਹਨਾਂ ਦੇ ਬਰਖਲਾਫ ਚੋਰਾਂ ਦੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਸੁਮਿਤ ਕੁਮਾਰ ਹੈ, ਮੈਂ ਵਿਪਨ ਨਿਊਜ਼ ਏਜੰਸੀ ਦਾਤਾਰਪੁਰ ਤੋਂ ਬਿਲੋਂਗ ਕਰਦਾ ਹਾਂ।
ਬੀਤੀ ਰਾਤ ਜਿਹੜੀ ਚੋਰੀ ਹੋਈ ਹੈ ਮੰਦਿਰ ਚੋਂ, ਤੁਹਾਡੇ ਟੈਂਪੂ ਦੀ ਬੈਟਰੀ ਖੋਲੀ, ਇਹ ਚੋਰ ਲੈ ਗਏ, ਕੀ ਮਾਮਲਾ ਕੀ ਹੈ?
ਸਰ, ਰਾਤ ਨੂੰ ਮੈਂ 8 ਵਜੇ ਦੇ ਕਰੀਬਨ ਜਦੋਂ ਟੈਂਪੂ ਖੜਾ ਕਰਕੇ ਗਿਆ ਹਾਂ ਤਾਂ ਸਭ ਕੁਝ ਠੀਕ ਠਾਕ ਸੀ, ਪਰ ਜਦੋਂ ਅਗਲੇ ਦਿਨ ਸਵੇਰੇ ਮੈਂ ਆਇਆ ਹਾਂ ਅਖਬਾਰਾਂ ਦੇ ਟਾਈਮ ਤੇ, ਤਾਂ ਮੈਨੂੰ ਗੁਆਂਢੀਆਂ ਨੇ ਦੱਸਿਆ ਕਿ ਮੰਦਿਰ 'ਚ ਚੋਰੀ ਹੋ ਗਈ ਹੈ। ਪਰ ਜਦੋਂ ਮੈਂ ਦੇਖਿਆ, ਮੰਦਿਰ ਦੇ ਨਾਲ ਨਾਲ ਮੇਰਾ ਟੈਂਪੂ ਵੀ ਖੜਾ ਸੀ, ਉਹ 'ਚੋਂ ਵੀ ਮੇਰੀ ਇੱਕ ਬੈਟਰੀ ਜਿਹੜੀ ਹੈ ਨਵੀਂ ਪਵਾਈ ਹੋਈ ਸੀ, ਉਹ ਚੱਕ ਕੇ ਲੈ ਗਏ ਆ ਚੋਰ।
ਕਿੰਨਾ ਨੁਕਸਾਨ ਤੁਹਾਡਾ ਹੋਇਆ?
ਮੇਰਾ ਜੀ ਨੀਅਰ ਅਬਾਊਟ 6500 ਰੁਪਏ ਦਾ ਨੁਕਸਾਨ ਹੋਇਆ ਹੈ, ਜੋ ਕਿ ਮੈਂ ਨਵੀਂ ਪਵਾਈ ਸੀ ਮਹੀਨਾ ਪਹਿਲਾਂ।
ਹੋਰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੈਂ ਇਹੀ ਮੰਗ ਕਰਦਾ ਹਾਂ ਕਿ ਇਹ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਇਲਾਕੇ ਜਿਹੜੀਆਂ ਚੋਰੀਆਂ ਹੋ ਰਹੀਆਂ ਹੈ, ਇਹਨਾਂ ਤੇ ਪੂਰਾ ਕੰਟਰੋਲ ਕੀਤਾ ਜਾਵੇ, ਚੋਰਾਂ ਤੇ ਪੂਰਾ ਕੰਟਰੋਲ ਕੀਤਾ ਜਾਵੇ, ਤਾਂ ਹੀ ਗੱਲ ਬਣਨੀ ਹੈ, ਨਹੀਂ ਤਾਂ ਹੱਥ ਖੜੇ ਆ ਸਾਡੇ ਤਾਂ।
ਸਰ, ਅੱਜ ਦਾਤਾਰਪੁਰ ਬੀਤੀ ਰਾਤ ਚੋਰੀ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋ, ਕੀ ਹੈ ਪੂਰਾ ਮਾਮਲਾ?
ਅੱਜ ਅਸੀਂ ਥਾਣਾ ਮੌਜੂਦ ਸੀ। ਸਾਨੂੰ ਸ਼੍ਰੀ ਪ੍ਰਭਾਤ ਹੈਪੀ ਸਰਪੰਚ ਦਾ ਫੋਨ ਮੌਸੂਲ ਹੋਇਆ ਕਿ ਦਾਤਾਰਪੁਰ ਇੱਕ ਮੰਦਿਰ ਦੇ ਵਿੱਚ ਰਾਤ ਦੀ ਚੋਰੀ ਹੋਈ ਹੈ, ਜਿਸ ਤੇ ਮੈਂ ਇੱਥੇ ਤੁਰੰਤ ਸੂਚਨਾ ਮਿਲਣ ਤੇ ਸਰਪੰਚ ਪ੍ਰਭਾਤ ਹੈਪੀ ਨੂੰ ਤੇ ਹੋਰ ਨਾਲ ਦੇ ਬੰਦਿਆਂ ਨੂੰ ਲੈ ਕੇ ਆ ਕੇ ਮੰਦਿਰ 'ਚ ਪੁੱਜਾ ਤੇ ਉਹਨਾਂ ਦੀ ਹਾਜ਼ਰੀ ਵਿੱਚ ਮੌਕਾ ਦੇਖਿਆ ਹੈ। ਜੋ ਮੰਦਿਰ ਨੂੰ ਤਾਲਾ ਲੱਗਿਆ ਹੋਇਆ ਸੀ, ਕੋਈ ਨਾਮਾਲੂਮ ਵਿਅਕਤੀ ਗ੍ਰਿਲ ਟੱਪ ਕੇ, ਕੋਈ ਸੂਆ ਇੱਕ ਟੁੱਟਾ ਹੋਇਆ, ਗ੍ਰਿਲ ਟੱਪ ਕੇ ਅੰਦਰ ਮੰਦਿਰ ਦੇ ਦਾਖਲ ਹੋਏ ਆ ਤੇ ਮੰਦਿਰ ਦੇ ਵਿੱਚੋਂ ਇੱਕ ਕਲਸ਼, ਉਹਦਾ ਸਟੈਂਡ, ਇੱਕ ਫੈਨ ਹੈ, ਇੱਕ ਗੱਲੇ ਚੋਂ ਕੁਝ ਪੈਸੇ ਹੈ ਤੇ ਉਹ ਨਾਮਾਲੂਮ ਵਿਅਕਤੀ ਚੋਰੀ ਕਰਕੇ ਲੈ ਗਿਆ ਹੈ। ਤੇ ਨਾਲ ਇੱਕ ਟੈਂਪੂ, ਮਹਿੰਦਰਾ ਟੈਂਪੂ ਬੰਦ ਬੋਡੀ ਖੜਾ ਹੈ, ਉਹਦੀ ਇੱਕ ਸਾਈਡ ਤੋਂ ਬੈਟਰੀ ਵੀ ਉਹਨਾਂ ਦੇ ਮਾਲਕ ਸੁਮਿਤ ਕੁਮਾਰ ਨੇ ਦੱਸਿਆ ਵੀ ਉਹਦੀ ਰਾਤ ਦੀ ਬੈਟਰੀ ਵੀ ਚੋਰੀ ਹੋ ਗਈ ਹੈ। ਤੇ ਅਸੀਂ ਮੌਕਾ ਦੇਖਿਆ। ਬਾਕੀ ਅਸੀਂ ਲਾਗੇ ਇਸ ਬਾਜ਼ਾਰ ਦੇ ਵਿੱਚ ਜਿਹੜਾ ਕੈਮਰੇ ਦੇਖਦੇ ਆਂ, ਜੇ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਤੇ ਉਹਨੂੰ ਅਸੀਂ ਉਹਦਾ ਪਿੱਛਾ ਕਰਕੇ ਜਾਂ ਉਹਦੀ ਭਾਲ ਕਰਕੇ ਅਸੀਂ ਜਲਦੀ ਜਲਦੀ ਇਹਨੂੰ ਟ੍ਰੇਸ ਕਰਾਂਗੇ। ਬਾਕੀ ਜੋ ਵੀ ਇਸ ਬਾਰੇ ਸਾਨੂੰ ਇਹ ਬਿਆਨ ਲਿਖਾਉਣਗੇ, ਉਹਦੇ ਤੇ ਤੁਰੰਤ ਜਿਹੜੀ ਹੈ ਲੋੜੀਂਦੀ ਕਾਰਵਾਈ ਕੀਤੀ ਜਾਵੇਗੀ। ਦੂਸਰਾ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਬਾਜ਼ਾਰ ਕਾਫੀ ਵੱਡਾ ਆ। ਬਾਜ਼ਾਰ ਦੇ ਦੁਕਾਨਦਾਰਾਂ ਨੂੰ ਸਾਡੀ ਬੇਨਤੀ ਹੈ ਵੀ ਕੁਝ ਕੁ 50-50 ਦੁਕਾਨਦਾਰ ਜਾਂ 100-100 ਦੁਕਾਨਦਾਰ ਆਪਣੀ ਦੁਕਾਨਾਂ ਦੀ ਰਖਵਾਲੀ ਵਾਸਤੇ ਇੱਕ ਜਾਂ ਦੋ ਰਾਤ ਨੂੰ ਚੌਕੀਦਾਰ ਜ਼ਰੂਰ ਰੱਖਣ, ਤਾਂ ਜੋ ਪੁਲਿਸ ਦੀ ਡਿਊਟੀਆਂ ਹੋਰ ਵੀ ਹੁੰਦੀਆਂ ਕਈ ਵਾਰ, ਜੇਕਰ ਇੱਥੇ ਚੌਕੀਦਾਰ ਅਵੇਲੇਬਲ ਹੋਵੇ ਤਾਂ ਚੋਰੀ ਰੁਕ ਸਕਦੀ ਹੈ। ਤਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਰਾਤ ਨੂੰ ਚੌਕੀਦਾਰ ਆਪਣੀ ਜ਼ਰੂਰ ਲਾਏ ਜਾਣ, ਤਾਂ ਜੋ ਇਹ ਦੁਕਾਨਾਂ ਦੀ ਰਾਤ ਸਮੇਂ ਜਿਹੜੀ ਹੈ ਕੋਈ ਵੀ ਚੋਰੀ ਨਾ ਹੋ ਸਕੇ। ਤੇ ਬਾਕੀ ਗਾਹੇ ਬਗਾਹੇ ਜਿਹੜੀ ਪੁਲਿਸ ਆ, ਉਹ ਆਪਣੀ ਗਸ਼ਤ ਕਰਦੀ ਹੈ ਤੇ ਆਪਣੇ ਏਰੀਏ ਨੂੰ ਕਵਰ ਕਰਦੀ ਹੈ।